ਵੀਹ ਹਜ਼ਾਰ ਰੁਪਏ ਤੋਂ ਲੈ ਕੇ ਲੱਖਾਂ ਰੁਪਏ ਤੁਸੀਂ WhatsApp ਤੋਂ ਤੁਸੀਂ ਕਿਵੇਂ ਕਮਾ ਸਕਦੇ ਹੋ? ਤੁਹਾਡੀ ਜ਼ਿੰਦਗੀ ਬਦਲ ਜੇਗੀ। ਦੋ ਹਜ਼ਾਰ ਚੌਵੀ ਦੇ ਵਿੱਚ ਤੁਸੀਂ ਲੱਖਪਤੀ ਜ਼ਰੂਰ ਬਣੋਗੇ ਹੀ ਬਣੋਗੇ। WhatsApp ਚਲਾਓ ਤੇ ਪੈਸਾ ਕਮਾਓ। ਹਾਂਜੀ, ਬਿਲਕੁਲ ਸੱਚੀ ਗੱਲ ਆ ਜੀ, ਤੁਸੀਂ WhatsApp ਚਲਾਓ ਤੇ ਪੈਸਾ ਕਮਾਓ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਸਾਡੀ ਅੱਜ ਵੀਡੀਓ ਦਾ ਟੌਪਿਕ ਹੈਗਾ ਜੀ WhatsApp ਚਲਾਓ ਤੇ ਪੈਸਾ ਕਮਾਓ। ਹਾਂਜੀ, ਬਿਲਕੁਲ ਸੱਚੀ ਗੱਲ ਆ ਜੀ, ਤੁਸੀਂ WhatsApp ਚਲਾਓ ਤੇ ਪੈਸਾ ਕਮਾਓ। ਤੁਸੀਂ ਵੀ ਇਹ ਸੋਚਦੇ ਹੋਣੇ ਕਿ ਵੀ WhatsApp ਤਾਂ ਅਸੀਂ ਰੋਜ਼ ਚਲਾਉਂਦੇ ਹਾਂ, ਡੇਲੀ ਦੇ ਵਿੱਚ ਅਸੀਂ WhatsApp ਚਲਾਉਂਦੇ ਹਾਂ, ਕਈਆਂ ਦੇ ਮੈਸੇਜ ਅਸੀਂ ਦੇਖਦੇ ਵੀ ਤੇ ਆਪਣੇ ਜਿਹੜੇ ਮੈਸੇਜ ਨੇ ਅਸੀਂ ਕਈਆਂ ਨੂੰ ਮੈਸੇਜ ਵੀ ਭੇਜਦੇ, ਆਪਣੀਆਂ ਫੋਟੋ ਵੀ ਭੇਜਦੇ ਹਾਂ, ਵੀਡੀਓ ਵੀ ਭੇਜਦੇ ਹਾਂ, ਤੇ ਸਾਨੂੰ ਵੀ ਕਈ ਗਰੁੱਪਾਂ ਦੇ ਵਿੱਚ ਜਾਂ ਸਾਨੂੰ ਪਰਸਨਲੀ ਫੋਟੋ ਤੇ ਵੀਡੀਓਜ਼ ਆਉਂਦੀਆਂ ਨੇ, ਪਰ ਸਾਨੂੰ ਕਦੇ ਪੈਸਾ ਤਾਂ ਕਦੇ ਮਿਲਦਾ ਨਹੀਂ ਹੈਗਾ। ਤੁਸੀਂ ਇਸ ਗੱਲ ਦਾ ਬਿਲਕੁਲ ਵੀ ਯਕੀਨ ਨਹੀਂ ਕਰੋਗੇ ਵੀ WhatsApp ਚਲਾਈਏ ਤਾਂ ਸਾਨੂੰ ਪੈਸਾ ਮਿਲੂਗਾ। ਵਾਕਈ ਬਿਲਕੁਲ ਸੱਚ ਗੱਲ ਆ ਜੀ, ਤੁਸੀਂ WhatsApp ਚਲਾਉਂਗੇ ਤਾਂ ਤੁਹਾਨੂੰ ਪੈਸਾ ਜ਼ਰੂਰ ਮਿਲੇਗਾ ਤੇ ਤੁਸੀਂ ਪੈਸਾ ਵੀ ਕਮਾਓਗੇ ਤੇ ਬਹੁਤ ਸਾਰਾ ਤੁਸੀਂ ਪੈਸਾ ਕਮਾ ਸਕਦੇ ਹੋ। ਤੁਸੀਂ ਹੁਣ ਸਵਾਲ ਉੱਠਦਾ ਵਾ ਵੀ ਆਪਾਂ ਜੇ WhatsApp ਤੋਂ ਪੈਸਾ ਕਮਾ ਸਕਦੇ ਹਾਂ ਤੇ ਆਪਾਂ ਕਿਵੇਂ ਕਮਾ ਸਕਦੇ ਹਾਂ, ਨੰਬਰ ਇੱਕ। ਨੰਬਰ ਦੋ, ਤੇ ਅਸੀਂ ਕਿੰਨਾ ਪੈਸਾ ਕਮਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ, ਦੇਖੋ WhatsApp ਤੇ ਤੁਸੀਂ ਕਿੰਨਾ ਪੈਸਾ ਕਮਾ ਸਕਦੇ ਹੋ। ਜੇ ਮਹੀਨੇ ਦਾ ਆਪਾਂ ਮੰਨ ਕੇ ਚੱਲੀਏ, ਇੱਕ ਮਹੀਨੇ ਦਾ ਤੁਸੀਂ WhatsApp ਤੋਂ ਘੱਟੋ ਘੱਟ ਆਪਾਂ ਮੰਨ ਕੇ ਚੱਲੀਏ ਤੁਸੀਂ ਵੀਹ ਹਜ਼ਾਰ ਰੁਪਈਆ, ਵੀਹ ਹਜ਼ਾਰ ਰੁਪਈਆ ਨੋਰਮਲੀ ਤੁਸੀਂ ਕਮਾ ਸਕਦੇ ਹੋ, ਘੱਟ ਤੋਂ ਘੱਟ ਮੈਂ ਕਿਹਾ ਵਾ। ਵੱਧ ਤੋਂ ਵੱਧ ਮੰਨ ਕੇ ਚੱਲੀਏ ਆਪਾਂ ਜਿਹੜੇ ਮੇਰੇ ਫਰੈਂਡ ਸਰਕਲ ਦੇ ਵਿੱਚ ਹੈਗੇ ਨੇ ਜਾਂ ਮੈਂ ਵੀ ਇਸ ਟਾਈਮ ਅਰਨ ਕਰਦਾ ਪਿਆ, ਮੰਨ ਕੇ ਚੱਲੋ ਤੁਸੀਂ ਇੱਕ ਲੱਖ ਰੁਪਈਆ, ਇੱਕ ਲੱਖ ਰੁਪਏ ਤੱਕ ਤੁਸੀਂ ਕਮਾ ਸਕਦੇ ਹੋ। ਵੀਹ ਹਜ਼ਾਰ ਤੋਂ ਲੈ ਕੇ ਘੱਟੋ ਘੱਟ ਵੀਹ ਹਜ਼ਾਰ ਰੁਪਈਆ ਵਾ, ਤੇ ਵੱਧ ਤੋਂ ਵੱਧ ਤੁਸੀਂ ਜਿੰਨਾ ਮਰਜ਼ੀ ਕਮਾ ਸਕਦੇ ਹੋ, ਇਹ ਤੁਹਾਡੇ ਉੱਤੇ ਡਿਪੈਂਡ ਕਰਦਾ ਵਾ। ਜਿੰਨਾ ਤੁਸੀਂ ਮਤਲਬ ਵੀ ਆਪਣਾ ਕੰਮ ਕਰੋਗੇ, ਮਿਹਨਤ ਕਰੋਗੇ, ਉਨਾ ਪੈਸਾ ਤੁਸੀਂ WhatsApp ਤੋਂ ਕਮਾ ਸਕਦੇ ਹੋ। ਹੁਣ ਨੰਬਰ ਦੋ ਸਵਾਲ ਉੱਠਦਾ ਵਾ ਵੀ WhatsApp ਤੁਸੀਂ ਕਿਵੇਂ ਚਲਾ ਸਕਦੇ ਆ। ਤੁਸੀਂ WhatsApp ਦੇ ਵਿੱਚ ਇੱਕ ਫੀਚਰ ਆਇਆ ਵਾ ਨਵਾਂ, ਬਹੁਤ ਸਾਰਾ ਲੋਕਾਂ ਨੂੰ ਪਤਾ ਨਹੀਂ ਹੈਗਾ ਇਸ ਫੀਚਰ ਬਾਰੇ। ਤੁਸੀਂ YouTube ਤੇ ਸਰਚ ਕਰ ਲਓ ਜਾਂ ਤੁਸੀਂ Google ਦੇ ਵਿੱਚ ਲਿਖ ਲਓ, ਹਨਾ, ਯਾਨੀ ਕਿ ਉੱਥੇ Google ਤੇ ਤਾਂ ਤੁਸੀਂ ਤੁਹਾਨੂੰ ਸ਼ੋਅ ਹੋ ਜਾਏਗਾ ਵੀ WhatsApp channel ਤੁਸੀਂ ਕਿਵੇਂ ਕਮਾ ਸਕਦੇ ਹੋ ਤੇ ਕਿਵੇਂ ਪੈਸਾ ਕਮਾ ਸਕਦੇ ਹੋ। ਬਟ YouTube ਦੇ ਉੱਤੇ ਤੁਹਾਨੂੰ ਬਹੁਤ ਹੀ ਘੱਟ ਵੀਡੀਓ ਮਿਲਣਗੀਆਂ ਜਿਨ੍ਹਾਂ ਨੇ ਤੁਹਾਨੂੰ ਦੱਸਿਆ ਹੋਣਾ ਵੀ ਤੁਸੀਂ WhatsApp ਦੇ ਉੱਤੇ ਆਪਣਾ ਇੱਕ ਚੈਨਲ ਕਿਵੇਂ ਬਣਾ ਸਕਦੇ ਹੋ, ਕਿਉਂਕਿ ਜਿਹੜਾ WhatsApp ਦੇ ਵਿੱਚ ਇੱਕ ਨਵਾਂ ਫੀਚਰ ਆਇਆ ਵਾ ਉਹਦੇ ਵਿੱਚ ਦੱਸਿਆ ਵੀ ਇੱਕ ਤੁਸੀਂ ਆਪਣਾ WhatsApp channel ਵੀ ਤੁਸੀਂ ਬਣਾ ਸਕਦੇ ਹੋ। ਜਿਵੇਂ ਤੁਸੀਂ YouTube ਤੋਂ ਦੇਖਿਆ ਹੋਣਾ, YouTube ਤੇ ਲੋਕੀ ਆਪਣਾ ਚੈਨਲ ਬਣਾਉਂਦੇ ਨੇ, ਆਪਣਾ ਲੋਗੋ ਲਗਾਉਂਦੇ ਨੇ ਤੇ ਉਸ ਤੋਂ ਬਾਅਦ ਉਹ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ, ਜਿਹਦੇ ਜ਼ਰੀਏ ਉਹ YouTube ਤੋਂ ਉਹ ਲੱਖਾਂ ਰੁਪਈਆ ਮਹੀਨੇ ਦਾ ਕਮਾ ਰਹੇ ਨੇ। ਤੇ Facebook ਤੋਂ ਵੀ ਉਹ ਲੱਖਾਂ ਰੁਪਈਆ ਕਮਾਉਂਦੇ ਨੇ ਆਪਣਾ ਚੈਨਲ ਬਣਾ ਕੇ। Facebook ਤੇ ਪੇਜ ਬਣਦਾ ਵਾ, Facebook page, YouTube ਦੇ ਉੱਤੇ YouTube channel ਬਣਦਾ ਵਾ। ਤੇ ਜਿਹੜਾ WhatsApp ਆ, WhatsApp ਤੇ ਵੀ ਹੁਣ ਇੱਕ ਆਪਸ਼ਨ ਆ ਗਈ ਆ ਵੀ ਤੁਸੀਂ WhatsApp ਤੇ ਆਪਣਾ ਚੈਨਲ ਬਣਾਓ ਤੇ ਤੁਸੀਂ ਉੱਥੋਂ ਮਹੀਨੇ ਦੇ ਲੱਖਾਂ ਰੁਪਇਆ ਤੁਸੀਂ ਬੜੀ ਆਸਾਨੀ ਦੇ ਨਾਲ ਤੁਸੀਂ ਕਮਾ ਸਕਦੇ ਹੋ, ਤੇ ਉਹ ਕੋਈ ਵੀ ਤੁਹਾਨੂੰ ਨਹੀਂ ਦੱਸੇਗਾ ਵੀ ਤੁਸੀਂ WhatsApp ਤੇ ਚੈਨਲ ਕਿਵੇਂ ਬਣਾਉਣਾ ਚਾਹੁੰਦੇ ਹੋ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਦੱਸਾਂਗਾ ਵੀ ਤੁਸੀਂ WhatsApp channel ਤੁਸੀਂ ਆਪਣਾ ਕਿਵੇਂ ਬਣਾ ਸਕਦੇ ਹੋ। ਉਹ WhatsApp channel ਮੈਂ ਤੁਹਾਨੂੰ ਪੂਰਾ ਸੈੱਟ ਕਰਕੇ ਦੇਵਾਂਗਾ, ਉਹਦੀ ਸੈਟਿੰਗ ਕਰਕੇ ਦਿਖਾਵਾਂਗਾ, ਤੁਸੀਂ ਵੀ ਉਸੇ ਤਰ੍ਹਾਂ ਆਪਣਾ ਦੇਖ ਕੇ ਮੇਰੀ ਵੀਡੀਓ ਨੂੰ ਇੱਕ WhatsApp channel ਬਣਾ ਲੈਣਾ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸੂੰਗਾ ਕਿ ਤੁਸੀਂ ਘੱਟੋ ਘੱਟ ਵੀਹ ਹਜ਼ਾਰ ਰੁਪਏ ਤੋਂ ਲੈ ਕੇ ਲੱਖਾਂ ਰੁਪਏ ਤੁਸੀਂ WhatsApp ਤੋਂ ਤੁਸੀਂ ਕਿਵੇਂ ਕਮਾ ਸਕਦੇ ਹੋ। ਸੋ ਆਪਾਂ ਮਤਲਬ ਮੈਂ ਤੁਹਾਨੂੰ ਦੱਸ ਦਵਾਂ ਵੀ ਤੁਸੀਂ ਆਪਣਾ ਜਿਹੜਾ WhatsApp ਆ ਚੈਨਲ ਆ ਤੁਸੀਂ ਕਿਵੇਂ ਬਣਾਉਣਾ ਜੀ। ਸਭ ਤੋਂ ਪਹਿਲਾਂ ਦੇਖੋ, ਤੁਹਾਡੇ ਕੋਲ ਕੋਈ Android phone ਆ ਜਾਂ ਫਿਰ ਤੁਹਾਡੇ ਕੋਲ ਆਪਣਾ ਕੋਈ ਵੀ iPhone ਆ, ਤੁਸੀਂ ਕੀ ਕਰਨਾ, WhatsApp ਤੁਸੀਂ ਆਪਣਾ ਉਹਨੂੰ ਓਪਨ ਕਰ ਲੈਣਾ ਜੀ। ਓਪਨ WhatsApp ਨੂੰ ਓਪਨ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਜਦੋਂ ਵੀ ਤੁਸੀਂ WhatsApp open ਕਰੋਗੇ, ਤੁਸੀਂ ਆਹ ਦੇਖੋ ਸਾਈਡ ਦੇ ਉੱਤੇ ਇੱਕ ਸਕਰੀਨ ਸ਼ੋ ਹੋ ਰਹੀ ਹੈ ਮੇਰੇ ਮੋਬਾਈਲ ਦੀ। ਜੋ ਮੈਂ ਮੋਬਾਈਲ ਤੇ ਵਰਕ ਕਰਾਂਗਾ ਉਹ ਮੇਰੀ ਸਕਰੀਨ ਦੇ ਉੱਤੇ ਸ਼ੋ ਹੁੰਦਾ ਰਹੇਗਾ। ਇੱਥੇ ਤੁਸੀਂ ਦੇਖ ਕੇ ਆਪਣਾ ਉਸੇ ਤਰ੍ਹਾਂ ਦਾ ਚੈਨਲ ਬਣਾ ਲੈਣਾ ਜੀ। ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਆਪਣਾ ਇੱਕ WhatsApp open ਕਰ ਲੈਣਾ। ਮੈਂ ਆਪਣਾ WhatsApp open ਕਰ ਲਿਆ। WhatsApp open ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਜਿੱਥੇ ਦੇਖੋ ਥੱਲੇ ਨੀਚੇ ਜਾ ਕੇ ਦੇਖੋ ਤੇ ਆਪਸ਼ਨ ਦਿੱਤੇ ਹੋਏ ਨੇ ਚਾਰ ਪੰਜ, ਇਹ setting, chat, communities, call and update, ਜਿੱਥੇ ਆਪਾਂ ਸਟੇਟਸ ਲਗਾਉਣਾ। ਤੁਸੀਂ ਕੀ ਕਰਨਾ, update ਦੇ ਉੱਤੇ ਤੁਸੀਂ ਜਾਣਾ ਵਾ। update ਤੇ ਜਾਣ ਤੋਂ ਬਾਅਦ ਤੁਸੀਂ ਕੀ ਕਰਨਾ, ਅਗਰ ਤੁਹਾਡਾ ਮੋਬਾਈਲ WhatsApp ਜਿਹੜਾ ਵਾ WhatsApp application update ਹੋਈ ਹੋਈ ਆ ਤਾਂ ਗੁੱਡ ਆ, ਅਗਰ ਨਹੀਂ ਹੋਈ ਹੋਈ ਤਾਂ ਤੁਸੀਂ ਕੀ ਕਰਨਾ, Play Store ਦੇ ਵਿੱਚ ਜਾ ਕੇ, ਜੇ ਤੁਸੀਂ iPhone ਚਲਾਉਂਦੇ ਹੋ ਤਾਂ App Store ਦੇ ਵਿੱਚ ਜਾਓ, ਜੇ Android phone ਚਲਾਉਂਦੇ ਹੋ ਤਾਂ ਤੁਸੀਂ ਆਪਣੀ Play Store ਦੇ ਵਿੱਚ ਜਾਓ, ਉੱਥੇ WhatsApp ਲਿਖੋ ਤਾਂ ਆਪਣੀ ਐਪਲੀਕੇਸ਼ਨ ਨੂੰ WhatsApp ਨੂੰ ਤੁਸੀਂ update ਕਰ ਲਓ। update ਕਰਨ ਤੋਂ ਬਾਅਦ ਤੁਹਾਨੂੰ ਕੋਈ ਇੱਦਾਂ ਦਾ ਇੰਟਰਫੇਸ ਤੁਹਾਨੂੰ ਦੇਖਣ ਨੂੰ ਮਿਲੇਗਾ ਜੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਜਿੱਥੇ ਜਾ ਕੇ ਦੇਖੋ ਇਹ ਤਾਂ ਹੈਗੀ ਆਪਣੀ ਜਿੱਥੇ ਆਪਾਂ ਸਟੇਟਸ ਲਗਾਉਂਦੇ ਹਾਂ ਹੈ ਨਾ, ਜਿੱਥੇ ਸਟੇਟਸ ਲੱਗਦੇ ਨੇ ਨਾ, ਉਸ ਤੋਂ ਸਭ ਤੋਂ ਨੀਚੇ ਆ ਜਾਓ। ਤੁਸੀਂ ਨੀਚੇ ਜਾਣਾ ਵਾ। ਨੀਚੇ ਜਾਣ ਤੋਂ ਬਾਅਦ ਤੁਸੀਂ ਆਹ ਦੇਖੋ ਥੱਲੇ ਲਿਖਿਆ ਚੈਨਲ ਤੇ ਨਾਲ ਹੀ ਹੈਗਾ ਪਲੱਸ ਦਾ ਨਿਸ਼ਾਨ, ਠੀਕ ਹੈ ਜੀ। ਤੇ ਆਹ ਥੱਲੇ ਦੇਖ ਲਓ ਤੁਸੀਂ ਬਹੁਤ ਸਾਰੇ ਚੈਨਲ ਬਣੇ ਹੋਏ ਨੇ। ਆਹ ਦੇਖ ਲਓ ਤੁਸੀਂ ਹੈ ਨਾ, ਵਾਇਰਲ ਬਿਰਿਆਨੀ, ਆਹ ਤੇਲਗੂ, ਆਹ ਜੀ ਤੇਲਗੂ ਨੈਟਵਰਕ, ਹਰਿਆਣਾ ਟੋਕ, ਆਹ ਆਹ ਸਾਰੇ ਮਤਲਬ ਚੈਨਲ ਬਣੇ ਹੋਏ ਨੇ। ਦੇਖ ਲਓ, ਮੈਂ ਤੁਹਾਨੂੰ ਇੱਕ ਚੈਨਲ ਔਨ ਕਰਕੇ ਆਹ ਦਿਖਾਣਾ, ਚੀਫ ਅਮਨ ਦਾ। ਚੀਫ ਅਮਨ ਦਾ ਮੈਂ ਚੈਨਲ ਓਪਨ ਕਰ ਲਿਆ, ਠੀਕ ਹੈ ਜੀ। ਆਹ ਦੇਖੋ ਇੱਥੇ ਲਿਖਿਆ ਪਬਲਿਕ ਚੈਨਲ, ਇਹਨੇ ਪਬਲਿਕ ਕੀਤਾ ਹੋਇਆ ਵਾ। ਮੈਂ ਇਹਦੇ ਚੈਨਲ ਤੇ ਗਿਆ ਤਾਂ ਆਹ ਦੇਖੋ ਇਹਦੇ ਚੈਨਲ ਦੇ ਉੱਤੇ ਤਰੇਹਠ ਹਜ਼ਾਰ ਨੌ ਸੌ ਬਿਆਲੀ ਫੋਲੋਅਰਸ ਨੇ। ਜਿੱਦਾਂ ਆਪਣੇ ਇੰਸਟਾਗ੍ਰਾਮ ਤੇ ਫੋਲੋਅਰਸ ਹੁੰਦੇ ਨਾ, ਇਸੀ ਤਰ੍ਹਾਂ ਆਪਣੇ ਫੋਲੋਅਰਸ ਹੁੰਦੇ ਨੇ, ਆਪਣੇ WhatsApp ਤੇ ਫੋਲੋਅਰਸ ਹੁੰਦੇ ਨੇ, Facebook ਤੇ ਵੀ ਫੋਲੋਅਰਸ ਹੁੰਦੇ ਨੇ ਤੇ ਇੰਸਟਾਗ੍ਰਾਮ ਤੇ ਵੀ ਫੋਲੋਅਰਸ ਹੁੰਦੇ ਨੇ, ਤੇ ਜਿਹੜਾ YouTube ਆ ਉਹਦੇ ਤੇ ਆਪਣੇ ਸਬਸਕ੍ਰਾਈਬਰ ਹੁੰਦੇ ਨੇ। ਇਸੀ ਤਰ੍ਹਾਂ ਮਤਲਬ ਤੁਸੀਂ ਕਿਸੇ ਤੇ ਵੀ ਤੁਸੀਂ ਜਾ ਕੇ ਚੈਨਲ ਓਪਨ ਕਰ ਲਓ। ਮੈਂ ਆਹ ਦੇਖ ਲੈਣਾ ਫਲੋਵਰਸ ਟੀਵੀ ਤੇ ਚੱਲਾ ਜਾਣਾ, ਫਲੋਵਰਸ ਟੀਵੀ ਨੂੰ ਓਪਨ ਕਰਦਾ, ਤੁਸੀਂ ਇਹਦੇ ਦੇਖੋ, ਆਹ ਦੇਖ ਲਓ ਇਹਦੇ ਤਿਹੱਤਰ ਹਜ਼ਾਰ ਛੇ ਸੌ ਅਠਾਸੀ ਫੋਲੋਅਰਸ ਨੇ ਤੇ ਤੁਸੀਂ ਕੰਟੈਂਟ ਦੇਖ ਲਓ ਇਹਨੇ ਕਿੰਨਾ ਕੰਟੈਂਟ update ਕੀਤਾ ਹੋਇਆ ਵਾ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਚੈਨਲ ਕਿਵੇਂ ਬਣਾਉਣਾ ਵਾ, ਵੀਡੀਓ ਨੂੰ ਸਕਿਪ ਨਾ ਕਰੋ, ਇਹਨੂੰ ਪਲੀਜ਼ ਵੀਡੀਓ ਨੂੰ ਧਿਆਨ ਨਾਲ ਦੇਖਿਓ। ਤੁਸੀਂ ਇੱਥੇ ਚੈਨਲ ਲਿਖਿਆ ਵਾ, ਇੱਥੇ ਪਲੱਸ ਦਾ ਨਿਸ਼ਾਨ, ਪਲੱਸ ਦੇ ਨਿਸ਼ਾਨ ਤੇ ਤੁਸੀਂ ਕਲਿੱਕ ਕਰਨਾ ਵਾ। ਇੱਥੇ ਨੰਬਰ ਇੱਕ ਆਪਸ਼ਨ ਹੈਗੀ ਹੈ ਫਾਈਂਡ ਚੈਨਲ। ਅਗਰ ਤੁਸੀਂ ਇਸ ਦਾ ਚੈਨਲ ਤੁਸੀਂ ਸਰਚ ਕਰਨਾ ਚਾਹੁੰਦੇ ਹੋ ਉਹ ਤਾਂ ਫਾਈਂਡ ਤੇ ਕਲਿੱਕ ਕਰਨਾ ਵਾ। ਤੇ ਇੱਥੇ ਲਿਖਿਆ ਕ੍ਰੀਏਟ ਚੈਨਲ, ਤੁਸੀਂ ਕੀ ਕਰਨਾ, ਕ੍ਰੀਏਟ ਚੈਨਲ ਤੇ ਤੁਸੀਂ ਕਲਿੱਕ ਕਰ ਦੇਣਾ। ਆਹ ਜਿਹੜੇ ਟਰਮ ਐਂਡ ਕੰਡੀਸ਼ਨ ਨੇ ਤੁਸੀਂ ਇਹਨਾਂ ਨੂੰ ਕੀ ਕਰਨਾ, ਕੰਟੀਨਿਊ ਤੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਇਸ ਤਰ੍ਹਾਂ ਦਾ ਇੰਟਰਫੇਸ ਆ ਜਾਏਗਾ। ਇੱਥੇ ਤੁਸੀਂ ਆਪਣੇ ਜੋ ਵੀ ਤੁਸੀਂ ਆਪਣਾ ਮਤਲਬ ਵੀ ਜੋ ਵੀ ਆਪਣੇ ਚੈਨਲ ਦਾ ਨਾਮ ਰੱਖਣਾ ਚਾਹੁੰਦੇ ਹੋ, ਤੁਸੀਂ ਆਪਣੇ ਚੈਨਲ ਦਾ ਨਾਮ ਤੁਸੀਂ ਰੱਖ ਦੇ ਸਕਦੇ ਹੋ। ਮੈਂ ਰੱਖ ਦਿੰਦਾ ਆਪਣੇ ਚੈਨਲ ਦਾ ਨਾਮ Saroay, S A R O A Y, ਮੈਂ ਆਪਣੇ ਚੈਨਲ ਦਾ ਨਾਮ ਰੱਖਤਾ ਜੀ, ਠੀਕ ਹੈ ਜੀ। ਹੁਣ ਡਿਸਕ੍ਰਿਪਸ਼ਨ ਆ ਗਈ। ਡਿਸਕ੍ਰਿਪਸ਼ਨ ਦੇ ਵਿੱਚ ਕੀ ਲਿਖਣਾ ਵਾ, ਤੁਸੀਂ ਆਪਣੇ ਚੈਨਲ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਮਤਲਬ ਤੁਸੀਂ ਆਪਣਾ ਚੈਨਲ ਬਣਾਉਣਾ ਚਾਹੁੰਦੇ ਹੋ ਕਹਣਾ, ਤੁਸੀਂ ਉਹਦੀ ਡਿਸਕ੍ਰਿਪਸ਼ਨ ਦੇ ਦੇਣੀ ਆ ਵੀ ਇਹ ਜਿਹੜਾ ਚੈਨਲ ਆ ਤੁਹਾਡਾ ਕਿਸ ਦੇ ਰਿਗਾਰਡਿੰਗ ਆ। ਮੈਂ ਇੱਥੇ ਲਿਖ ਦਿੰਦਾ ਵਾਂ YouTube YouTube tips YouTube tips ਲਿਖ ਦਿੰਦਾ ਜੀ, ਤੇ ਸੋਰੀ ਆ ਗਲਤ ਲਿਖ ਗਿਆ ਮੇਰੇ ਤੋਂ, YouTube YouTube tips tips ਲਿਖ ਦਿੰਦਾ ਜੀ। ਤੇ ਬਾਕੀ ਤੁਸੀਂ ਆਪਣੇ ਆਪਣੇ ਚੋਇਸ ਦੇ ਹਿਸਾਬ ਨਾਲ ਲਿਖਣਾ ਵਾ। ਮੈਂ ਫਿਲਹਾਲ YouTube tips ਹੀ ਲਿਖਾਂਗਾ ਜਾਂ ਲਿਖ ਦੇਣਾ online earning, online E A R E A E A R N I N G, online earning ਮੈਂ ਇਹ ਲਿਖ ਦਿੰਦਾ ਵਾ। ਉਸ ਤੋਂ ਬਾਅਦ ਥੱਲੇ ਆਉਂਦਾ ਵਾ ਕ੍ਰੀਏਟ ਚੈਨਲ, ਠੀਕ ਹੈ ਜੀ। ਤੇ ਇੱਥੇ ਉੱਪਰ ਦੇਖੋ ਤੁਸੀਂ, ਇੱਥੇ ਗੋਲਾ ਜਿਹਾ ਬਣਾ, ਇੱਥੇ ਲਿਖਿਆ ਐਡ ਫੋਟੋ। ਅਗਰ ਤੁਸੀਂ ਆਪਣੀ ਐਡ ਫੋਟੋ ਲਾਉਣਾ ਚਾਹੁੰਦੇ ਹੋ, ਆਪਣੀ ਫੋਟੋ ਵੀ ਲਗਾ ਸਕਦੇ ਹੋ, ਕੁਛ ਵੀ ਤੁਸੀਂ ਕਰ ਸਕਦੇ ਹੋ। ਮੈਂ ਕਹਿੰਦਾ ਵਾ ਤੁਸੀਂ ਆਪਣਾ ਚੈਨਲ ਬਣਾਇਆ ਵਾ, ਕਿਸੇ ਦੇ ਰਿਗਾਰਡਿੰਗ ਦਾ ਤੁਸੀਂ ਚੈਨਲ ਬਣਾਇਆ ਵਾ ਨਾ, ਤੁਸੀਂ ਆਪਣਾ ਉਹ ਲੋਗੋ ਲਾਉਣਾ ਵਾ, ਹਨਾ। ਅਗਰ ਮੈਂ ਦੇਖੋ ਤੁਸੀਂ ਆਪਣਾ ਐਡ ਸ਼ੋ ਫੋਟੋ ਤੇ ਗਏ ਤਾਂ ਅਗਰ ਤੁਸੀਂ ਕੈਮਰੇ ਤੋਂ ਡਾਇਰੈਕਟ ਫੋਟੋ ਖਿੱਚ ਕੇ ਲਗਾਉਣਾ ਚਾਹੁੰਦੇ ਹੋ ਉਹ ਵੀ ਲਗਾ ਸਕਦੇ ਹੋ, ਚੋਇਸ ਫੋਟੋ ਲਗਾ ਸਕਦੇ ਹੋ, ਇਮੋਜੀ ਵੀ ਲਗਾ ਸਕਦੇ ਹੋ, ਸਰਚ ਕਰਕੇ ਵੀ ਲਗਾ ਸਕਦੇ ਹੋ। ਮੈਂ ਆਪਣੇ ਸਿੱਧੀ ਕੈਮਰੇ ਦੇ ਵਿੱਚ ਜਾਵਾਂਗਾ, ਕੈਮਰੇ ਦੇ ਆਪਣੀ ਗੈਲਰੀ ਦੇ ਵਿੱਚ ਜਾਵਾਂਗਾ। ਗੈਲਰੀ ਤੋਂ ਮੈਂ ਜਾਂਦਾ ਜਾਂਦਾ ਮੈਂ ਨੀਚੇ ਆ ਗਿਆ। ਮੈਂ ਆਪਣੀ ਇਹ ਫੋਟੋ ਇੱਕ ਮੈਂ ਲਗਾਉਣਾ ਚਾਹੁੰਦਾ ਵਾਂ, ਠੀਕ ਆ। ਇਹ ਮੇਰੀ ਫੋਟੋ ਆ, ਇਹਨੂੰ ਮੈਂ ਚੋਇਸ ਕਰ ਦਿੰਦਾ। ਇਹ ਦੇਖੋ ਮੇਰੀ ਫੋਟੋ ਇੱਥੇ ਗੋਲ ਝੁਕਾ ਤੇ ਲੱਗ ਗਿਆ। ਤਾਂ ਹੁਣ ਮੈਂ ਕਰ ਦਿੰਦਾ ਕ੍ਰੀਏਟ ਚੈਨਲ, ਠੀਕ ਹੈ ਜੀ। ਇਹ ਮੇਰਾ ਹੁਣ ਕ੍ਰੀਏਟ ਚੈਨਲ ਹੋ ਗਿਆ, ਇਹ ਮੇਰਾ ਚੈਨਲ ਬਣ ਗਿਆ। ਦੇਖੋ ਆਹ ਚੈਨਲ ਮੇਰਾ ਹੋ ਗਿਆ, ਠੀਕ ਹੈ ਜੀ। ਇਹ ਮੇਰਾ ਚੈਨਲ ਬਣ ਕੇ ਰੈਡੀ ਹੋ ਗਿਆ। ਹੁਣ ਮੇਰਾ ਜ਼ੀਰੋ ਫੋਲੋਅਰਸ ਆ, ਕਿਉਂਕਿ ਮੈਂ ਹੁਣੇ ਹੀ ਬਣਾਇਆ ਵਾ, ਇਸ ਲਈ ਮੇਰਾ ਕੋਈ ਫੋਲੋਅਰਸ ਨਹੀਂ ਹੈਗਾ। ਸੋ ਆਹ ਮੈਂ ਚੈਨਲ ਤੇ ਗਿਆ ਜੀ, ਇੱਥੇ ਦੇਖਦੇ ਹੋ ਤੁਸੀਂ ਆਪਣੇ ਚੈਨਲ ਦੇਖ ਸਕਦੇ ਹੋ ਚੈਨਲ ਅਲਰਟ। ਤੁਸੀਂ ਚੈਨਲ ਅਲਰਟ ਤੇ ਕਲਿੱਕ ਕਰਨਾ, ਤੁਹਾਨੂੰ ਇਹ ਸਾਰੀ ਗਾਈਡਲਾਈਨ ਮਿਲਦੀ ਹੈ। ਤੁਹਾਡੇ ਚੈਨਲ ਤੇ ਕੋਈ ਵੀ ਗਲਤੀ ਇਸੇ ਤਰ੍ਹਾਂ ਦੀ ਮਤਲਬ ਕਿ ਕਾਪੀਰਾਈਟ ਸਟ੍ਰਾਈਕ ਨਹੀਂ ਹੈਗਾ, ਤਾਂ ਕਰਕੇ ਤੁਹਾਡਾ ਬਿਲਕੁਲ ਸਹੀ ਆ। ਫਿਰ ਤੁਸੀਂ ਆ ਜਾਓ ਨੀਚੇ ਆ ਜਾਓ ਚੈਨਲ ਸੈਟਿੰਗ, ਚੈਨਲ ਸੈਟਿੰਗ ਤੇ ਜਾਓ, ਐਨੀ ਇਮੋਜੀ ਰੱਖ ਲਓ, ਡਿਫਾਲਟ ਓਨਲੀ ਰੱਖੋ, ਤੁਸੀਂ ਐਨੀ ਇਮੋਜੀ ਹੀ ਰੱਖਣਾ ਵਾ, ਠੀਕ ਹੈ ਜੀ। ਹੁਣ ਤੁਸੀਂ ਆ ਜਾਓ, ਅਗਰ ਕਿਸੇ ਨੂੰ ਤੁਸੀਂ ਆਪਣਾ ਚੈਨਲ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਇੱਥੇ ਚੈਨਲ ਲਿੰਕ ਤੁਹਾਨੂੰ ਮਿਲ ਜਾਏਗਾ, ਤੁਸੀਂ ਇੱਥੇ ਕਲਿੱਕ ਕਰਨਾ ਵਾ। ਤੁਸੀਂ ਕੀ ਕਰਨਾ ਆ, ਇੱਥੋਂ ਕਾਪੀ ਕਰ ਲੈਣਾ ਤੁਸੀਂ, ਆਹ ਤੁਹਾਡੇ ਚੈਨਲ ਦਾ ਲਿੰਕ ਕਾਪੀ ਹੋ ਗਿਆ ਜੀ, ਠੀਕ ਹੈ। ਜਾਂ ਤੁਸੀਂ ਕੀ ਕਰਨਾ, ਸ਼ੇਅਰ ਲਿੰਕ ਕਰਨਾ ਚਾਹੁੰਦੇ ਹੋ ਤਾਂ ਸ਼ੇਅਰ ਤੇ ਕਲਿੱਕ ਕਰੋ। ਮੈਂ ਆਪਣੇ ਚੈਨਲ ਤੇ ਸ਼ੇਅਰ ਕਰਨਾ ਚਾਹੁੰਦਾ, ਮੈਂ ਇੱਥੇ ਕਲਿੱਕ ਕੀਤੀ ਤਾਂ ਇੱਥੇ ਮੈਂ ਸੈਂਡ ਕਰਤਾ। ਆਹ ਮੇਰੇ ਜਿਹੜੇ ਚੈਨਲ ਦਾ ਲਿੰਕ ਆ ਜੀ, ਉਹ ਮੇਰੇ ਦੂਜੇ WhatsApp ਤੇ ਚਲੇ ਗਿਆ। ਇਸੇ ਤਰ੍ਹਾਂ ਤੁਸੀਂ ਕਿਸੇ ਨੂੰ ਵੀ ਆਪਣੇ ਚੈਨਲ ਦਾ ਲਿੰਕ ਤੁਸੀਂ ਸ਼ੇਅਰ ਕਰ ਸਕਦੇ ਹੋ। ਇਹ ਹੋ ਗਈ। ਹੁਣ ਆ ਗਿਆ ਦੇਖ ਲਓ, ਇਹ ਤੁਹਾਡੇ ਸੱਚੇ ਰਿਪੋਰਟ ਚੈਨਲ, ਡਿਲੀਟ ਚੈਨਲ। ਜੇ ਤੁਸੀਂ ਡਿਲੀਟ ਵੀ ਕਰਨਾ ਚਾਹੁੰਦੇ ਹੋ ਤਾਂ ਡਿਲੀਟ ਕਰਕੇ ਤੁਹਾਡਾ ਚੈਨਲ ਡਿਲੀਟ ਹੋ ਜਾਏਗਾ। ਹੁਣ ਆਪਾਂ ਜਾਂਦੇ ਹਾਂ ਜੀ ਇਹਦੀ ਜਿਹੜੀ ਮੇਨ ਸੈਟਿੰਗ ਆ। ਹੁਣ ਤੁਸੀਂ ਇਸ ਤੋਂ ਆਪਾਂ ਗੱਲ ਕਰਦੇ ਹਾਂ, ਇਹਦਾ ਤੁਹਾਡਾ ਚੈਨਲ ਬਣ ਕੇ ਰੈਡੀ ਹੋ ਗਿਆ। ਜਿੱਦਾਂ ਹੁਣ ਥੱਲੇ ਸ਼ੋਅ ਹੋ ਰਹੇ ਨੇ ਨਾ ਚੈਨਲ, ਇਸੇ ਤਰ੍ਹਾਂ ਤੁਹਾਡਾ ਚੈਨਲ ਵੀ ਹੋਰ ਲੋਕਾਂ ਨੂੰ ਸ਼ੋਅ ਹੋਏਗਾ ਆਟੋਮੈਟਿਕਲੀ, ਕਿਉਂਕਿ ਹੁਣ ਬਹੁਤ ਘੱਟ ਲੋਕਾਂ ਦੇ ਹੀ ਫਿਰ WhatsApp ਤੇ ਚੈਨਲ ਬਣੇ ਹੋਏ ਨੇ। WhatsApp automatic ਹੀ ਉਹਨਾਂ ਦੇ ਚੈਨਲਾਂ ਨੂੰ ਬੂਸਟ ਕਰਦਾ ਪਿਆ ਵਾ, ਲੋਕਾਂ ਤੱਕ ਪਹੁੰਚਾ ਰਿਹਾ ਵੀ ਤੁਸੀਂ ਇਸ ਚੈਨਲ ਨੂੰ ਫੋਲੋ ਕਰੋ। ਅਗਰ ਤੁਸੀਂ ਅੱਜ ਦੀ ਡੇਟ 'ਚ ਚੈਨਲ ਬਣਾ ਲੈਂਦੇ ਹੋ, ਬਹੁਤ ਸੌਖਾ ਵਾ, ਮੈਂ ਤੁਹਾਨੂੰ ਦੱਸਤਾ ਵਾ, ਤੁਸੀਂ ਇਸ ਤਰ੍ਹਾਂ ਚੈਨਲ ਬਣਾ ਲਓ। ਤੇ ਉਸ ਤੋਂ ਬਾਅਦ ਹੁਣ ਤੁਸੀਂ ਇਸ 'ਤੇ ਕੰਮ ਕਿਵੇਂ ਕਰਨਾ, ਹੁਣ ਮੈਂ ਤੁਹਾਨੂੰ ਉਹ ਦੱਸਾਂਗਾ। ਹੁਣ ਆਹ ਤੁਹਾਡਾ ਚੈਨਲ ਬਣ ਗਿਆ Saroay, ਹੈ ਨਾ, ਤੁਹਾਡਾ ਜੋ ਵੀ ਤੁਸੀਂ ਨਾਮ ਰੱਖੋਗੇ ਉਹ ਬਣ ਜੂ। ਮੇਰਾ ਇਹ ਚੈਨਲ ਬਣ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਵੀ ਤੁਸੀਂ ਯਾਰ ਇਸ 'ਤੇ ਪੈਸਾ ਕਿਵੇਂ ਕਮਾ ਸਕਦੇ ਹੋ। ਦੇਖੋ ਚੈਨਲ ਤਾਂ ਤੁਸੀਂ ਬਣਾ ਲਿਆ ਵਾ, ਹੁਣ ਤੁਸੀਂ ਆਪਾਂ ਗੱਲ ਕਰਦੇ ਵੀ ਤੁਸੀਂ ਹੁਣ ਇੱਥੋਂ ਔਨਲਾਈਨ ਤੁਸੀਂ ਪੈਸਾ ਕਿਵੇਂ ਕਮਾ ਸਕਦੇ ਹੋ। ਤੁਸੀਂ ਕੀ ਕਰਨਾ ਵਾ, ਤੁਸੀਂ ਇਸ ਤਰ੍ਹਾਂ ਆਪਣਾ ਇੱਕ WhatsApp ਦੇ ਉੱਤੇ ਇੱਕ ਚੈਨਲ ਕ੍ਰੀਏਟ ਕਰ ਲੈਣਾ ਜੀ, ਬਿਲਕੁਲ ਇਸੀ ਤਰ੍ਹਾਂ, ਠੀਕ ਹੈ। ਤਾਂ ਹੁਣ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਮੈਂ ਨਾ ਇੱਕ ਵੀਡੀਓ ਬਣਾਈ ਆ Amazon affiliate market ਦੇ ਉੱਤੇ, ਅਗਰ ਤੁਸੀਂ ਉਹ ਮੇਰੀ ਵੀਡੀਓ ਨਹੀਂ ਦੇਖੀ ਤਾਂ ਪਲੀਜ਼ ਪਹਿਲਾਂ ਤੁਸੀਂ ਮੇਰੇ ਚੈਨਲ ਤੇ ਜਾਓ, ਉਹ ਵੀਡੀਓ ਦੇਖ ਲਓ। ਉਸ ਤਰ੍ਹਾਂ ਤੁਸੀਂ ਆਪਣਾ ਇੱਕ ਚੈਨਲ Amazon ਦੇ ਉੱਤੇ ਆਪਣਾ ਚੈਨਲ ਕ੍ਰੀਏਟ ਕਰ ਲੈਣਾ। ਕ੍ਰੀਏਟ ਕਰਨ ਤੋਂ ਬਾਅਦ ਜਿਹੜਾ ਆ ਇਹਦੇ ਵਿੱਚ WhatsApp ਦੇ ਸੀਗਾ ਸ਼ੇਅਰ ਲਿੰਕ, ਤੁਹਾਡੇ ਚੈਨਲ ਦਾ ਲਿੰਕ ਆ ਜਿਹੜਾ, ਤੁਸੀਂ ਜਾ ਕੇ ਉਹਦੇ ਵਿੱਚ ਜਿੱਥੇ ਮੈਂ Amazon ਦੇ ਵਿੱਚ ਦੱਸਿਆ ਹੋਵੇ, ਤੁਸੀਂ ਉੱਥੇ ਆਪਣਾ ਉਹ ਲਿੰਕ ਉੱਥੇ ਤੁਸੀਂ ਐਡ ਕਰ ਸਕਦੇ ਹੋ। ਇੱਕ YouTube channel ਦਾ ਵੀ ਆਪਣਾ ਲਿੰਕ ਉੱਥੇ ਐਡ ਕਰ ਦੇਣਾ ਜਿੱਥੇ ਮੈਂ ਦੱਸਿਆ ਵਾ, ਉੱਥੇ ਹੀ ਤੁਸੀਂ ਆਪਣਾ WhatsApp channel ਦਾ ਵੀ ਤੁਸੀਂ ਉੱਥੇ ਆਪਣਾ ਲਿੰਕ ਆ ਜਿਹੜਾ ਉਹ ਐਡ ਕਰ ਦੇਣਾ। ਐਡ ਕਰਨ ਤੋਂ ਬਾਅਦ ਕੀ ਕਰਨਾ ਵਾ, ਤੁਸੀਂ Amazon ਦੇ ਉੱਤੇ ਮਤਲਬ ਕੋਈ ਵੀ ਚੀਜ਼ ਆ, ਮੰਨ ਲਓ D S L R camera ਹੋ ਗਿਆ ਜੀ ਨੰਬਰ ਇੱਕ, ਨੰਬਰ ਦੋ ਹੋ ਗਿਆ ਕੋਈ ਵੀ ਘਰ ਦੀ ਕੋਈ ਫਰਿੱਜ ਲਾ ਲਓ, ਕੂਲਰ ਲਾ ਲਓ, ਜਾਂ ਵਾਸ਼ਿੰਗ ਮਸ਼ੀਨ ਲਾ ਲਓ, ਜਾਂ ਕੋਈ ਕਲੋਥ ਲਗਾ ਲਓ, ਕਿਸੇ ਵੀ ਤਰ੍ਹਾਂ ਦਾ ਬੱਚਿਆਂ ਦੇ ਕਿਡਸ ਦੇ ਕੱਪੜੇ ਲਗਾ ਲਓ, ਕਿਸੇ ਵੀ ਤਰ੍ਹਾਂ ਦੇ ਜਿਹੜੇ ਸੇਲ ਹੁੰਦੇ ਨੇ, ਉੱਥੋਂ ਦਾ ਤੁਸੀਂ ਲਿੰਕ ਕਿਵੇਂ ਕੱਢਣਾ ਵਾ ਉਹ ਵੀ ਮੈਂ ਤੁਹਾਨੂੰ ਉਸ ਵੀਡੀਓ ਦੇ ਵਿੱਚ ਦੱਸਿਆ ਹੋਇਆ ਵਾ, ਠੀਕ ਹੈ ਜੀ। ਤੁਸੀਂ ਉਹ ਲਿੰਕ ਨੂੰ ਕਾਪੀ ਕਰਕੇ ਉਹ ਤਾਂ ਕੀ ਕਰਨਾ, ਤੁਸੀਂ ਜਿਹੜਾ WhatsApp channel ਬਣਾਇਆ ਵਾ ਇਹਦੇ ਵਿੱਚ ਡੇਲੀ ਤੁਸੀਂ ਪੇਸਟ ਕਰੀ ਜਾਣਾ, ਕਾਪੀ ਉੱਥੋਂ ਕਰਨਾ ਚੈਨਲ ਦੇ ਉੱਥੋਂ। ਜਿਹੜੀ ਵੀ ਮੰਨ ਲਓ ਤੁਸੀਂ ਕੀ ਚੀਜ਼, ਮੰਨ ਲਓ ਇੱਕ ਤੁਸੀਂ ਬੈੱਡ ਸ਼ੀਟ ਤੁਸੀਂ ਸੇਲ ਕਰਾਉਣਾ ਚਾਹੁੰਦੇ ਹੋ Amazon ਵਾਲਿਆਂ ਦੀ, ਤੁਸੀਂ Amazon ਦੇ ਉੱਤੇ ਤੋਂ ਬੈੱਡ ਸ਼ੀਟ ਕੱਢੀ, ਉਹਦਾ ਲਿੰਕ ਕਾਪੀ ਕੀਤਾ, ਆਪਣੇ WhatsApp channel ਦੇ ਉੱਤੇ ਆਏ, ਇੱਥੇ ਜਾ ਕੇ ਤੁਸੀਂ ਸ਼ੇਅਰ ਕਰ ਦੇਣਾ। ਇਸੇ ਤਰ੍ਹਾਂ ਜਿੱਦਾਂ ਤੁਸੀਂ ਇੱਕ ਦਿਨ ਦੇ ਵਿੱਚ ਮੰਨ ਲਓ ਵੀਹ ਲਿੰਕ ਤੁਸੀਂ ਸ਼ੇਅਰ ਕਰਤੇ, ਪੱਚੀ ਕਰਤੇ, ਤੀਹ ਕਰਤੇ, ਤੁਸੀਂ ਇੱਦਾਂ ਡੇਲੀ ਤੁਸੀਂ ਆਪਣੇ ਲਿੰਕ ਆਟੋਮੈਟਿਕ ਤੁਸੀਂ ਸ਼ੇਅਰ ਕਰੀ ਜਾਣੇ, ਕਰੀ ਜਾਣੇ, ਕਰੀ ਜਾਣੇ ਆ। ਜਦੋਂ ਤੁਸੀਂ ਆਪਣੇ ਜਿੱਦਾਂ ਆਪਣੇ ਤੁਸੀਂ WhatsApp 'ਤੇ ਆਪਣੇ ਜਿਹੜੇ ਲਿੰਕ ਨੂੰ ਤੁਸੀਂ ਸ਼ੇਅਰ ਕਰੀ ਜਾਓਗੇ ਤਾਂ WhatsApp ਕੀ ਕਰੂਗਾ ਤੁਹਾਡਾ ਆਟੋਮੈਟਿਕ ਤੁਹਾਡਾ ਜਿਹੜਾ WhatsApp channel ਆ ਉਹਨੂੰ ਆਟੋਮੈਟਿਕ ਹੀ ਬੂਸਟ ਹੋਊਗਾ, ਤੁਹਾਡੇ ਫੋਲੋਅਰਸ ਦਿਨੋਂ ਦਿਨ ਵਧੀ ਜਾਣਗੇ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ ਵਧੀ ਜਾਣਗੇ। ਤੇ ਜਿੰਨੇ ਵੀ ਤੁਹਾਡੇ ਫੋਲੋਅਰਸ ਵਧਣਗੇ ਤਾਂ ਤੁਸੀਂ ਉਹ ਤੁਹਾਡੇ ਚੈਨਲ ਦੇ ਉੱਤੇ ਜਾਣਗੇ WhatsApp 'ਤੇ। ਤੇ ਜਿਹੜੇ ਤੁਸੀਂ ਲਿੰਕ ਪਾਏ ਹੋਏ ਨੇ ਉਹਦੇ ਤੁਸੀਂ ਲਿਖਿਆ ਲਿਖੋਗੇ ਬਾਏ ਬਾਏ ਨਾਓ ਆਹ ਬੈੱਡ ਸ਼ੀਟ ਜਾਂ buy now sofa, buy now washing machine, ਆਹ ਫਲਾਣਾ ਢਿਮਕਾਣਾ। ਉਹ ਬੰਦੇ ਨੂੰ ਜਦੋਂ ਕੋਈ ਵੀ ਚੀਜ਼ ਪਸੰਦ ਆ ਗਈ, ਮੰਨ ਲਓ ਹੁਣ ਤੁਹਾਡੇ ਫੋਲੋਅਰਸ ਹੋ ਗਏ ਚੈਨਲ ਦੇ ਉੱਤੇ, ਤੁਹਾਡੇ ਫੋਲੋਅਰਸ ਟੋਟਲ ਆਪਾਂ ਮੰਨ ਕੇ ਚੱਲਦੇ ਹਾਂ ਵੀਹ ਹਜ਼ਾਰ ਤੁਹਾਡੇ ਫੋਲੋਅਰਸ ਹੋ ਗਏ, ਠੀਕ ਹੈ ਜੀ। ਵੀਹ ਹਜ਼ਾਰ ਫੋਲੋਅਰਸ ਹੋਣ ਤੋਂ ਬਾਅਦ ਤੁਸੀਂ ਉਹਦੇ ਵਿੱਚ ਘੱਟੋ ਘੱਟ ਤੁਸੀਂ ਪੰਜਾਹ ਲਿੰਕ ਤੁਸੀਂ ਉਹਦੇ ਵਿੱਚ WhatsApp channel ਦੇ ਉੱਤੇ ਅਪਲੋਡ ਕਰ ਦਿੱਤੇ ਆ ਜੀ। ਉਹਦੇ ਵਿੱਚੋਂ ਵੀਹ ਹਜ਼ਾਰ ਫੋਲੋਅਰਸ ਦੇ ਵਿੱਚੋਂ ਘੱਟੋ ਘੱਟ ਮੰਨ ਕੇ ਚੱਲੋ ਜੇ ਪੱਚੀ ਤੋਂ ਲੈ ਕੇ ਪੱਚੀ ਤੋਂ ਲੈ ਕੇ ਤੀਹ ਬੰਦਿਆਂ ਨੇ ਵੀ ਉਹ ਲਿੰਕ ਦੇ ਉੱਤੇ ਕਲਿੱਕ ਕਰਕੇ ਕੋਈ ਚੀਜ਼ ਬਾਏ ਕਰ ਲਈ, ਬਾਏ ਕਰਨ ਤੋਂ ਬਾਅਦ ਉਹਦਾ ਜਿਹੜਾ ਕਮਿਸ਼ਨ ਹੋਊਗਾ ਉਹ ਚੀਜ਼ ਸੇਲ ਕਰਾਉਣ ਦਾ, ਤੇ ਉਹਦੇ ਦੇਖ ਲਓ ਤੁਹਾਨੂੰ ਪੰਜ ਪਰਸੈਂਟ ਤੋਂ ਲੈ ਕੇ ਤੀਹ ਪਰਸੈਂਟ, ਤੀਹ ਪਰਸੈਂਟ, ਚਾਲੀ ਪਰਸੈਂਟ ਜਿੰਨਾ ਵੀ ਕਮਿਸ਼ਨ ਹੋਏਗਾ ਉਹਦਾ, ਉਹ ਬੰਦੇ ਨੇ ਚੀਜ਼ ਸੇਲ ਕਰ ਲਈ। ਮੰਨ ਲਓ ਮੈਨੂੰ ਇੱਕ ਚੀਜ਼ ਪਸੰਦ ਆ ਗਈ, ਵਾਸ਼ਿੰਗ ਮਸ਼ੀਨ ਮੈਂ ਪਸੰਦ ਕਰ ਲਈ, ਚਾਲੀ ਹਜ਼ਾਰ ਰੁਪਏ ਦੀ ਸੀਗੀ, ਉਹ ਮੈਂ ਔਡਰ ਕਰਤੀ, ਉਹ ਵਾਸ਼ਿੰਗ ਮਸ਼ੀਨ ਮੈਨੂੰ ਆ ਪਸੰਦ ਆ ਗਈ, ਉਹ ਮੈਂ ਔਡਰ ਕਰਤੀ, ਉਹ ਮੇਰੇ ਘਰ ਦੇ ਵਿੱਚ ਆ ਚੁੱਕੀ ਆ, ਤੇ ਮੈਂ ਤੁਹਾਡੇ ਲਿੰਕ ਤੋਂ ਕੀਤੀ ਸੀ, ਉਹਦਾ ਜਿੰਨਾ ਵੀ ਕਮਿਸ਼ਨ ਸੀਗਾ ਦਸ ਪਰਸੈਂਟ ਸੀਗਾ, ਚਾਲੀ ਹਜ਼ਾਰ ਦਾ ਜਿੰਨਾ ਵੀ ਦਸ ਪਰਸੈਂਟ ਬਣਦਾ ਵਾ ਉਹ ਸਿੱਧਾ ਕੱਟ ਕੇ ਮੇਰਾ ਅਕਾਊਂਟ ਦੇ ਵਿੱਚ ਆ ਜਾਏਗਾ, ਤੁਹਾਡੇ ਅਕਾਊਂਟ ਦੇ ਵਿੱਚ ਆ ਜਾਏਗਾ ਸਿੱਧਾ ਹੀ, ਜੋ ਕਿਉਂਕਿ ਮੈਂ ਤੁਹਾਡੇ ਲਿੰਕ ਤੋਂ ਜਾ ਕੇ ਬਾਏ ਕੀਤੀ ਹੈ ਨਾ, ਉਹ ਜਾ ਕੇ ਤੁਹਾਡੇ ਸਿੱਧਾ ਅਕਾਊਂਟ ਦੇ ਵਿੱਚ ਆ ਜਾਏਗਾ। ਜਦੋਂ ਤੁਹਾਡੇ ਅਕਾਊਂਟ ਦੇ ਵਿੱਚ, ਮੈਂ ਤੁਹਾਨੂੰ ਦੱਸਿਆ ਐਫੀਲੀਏਟ ਅਕਾਊਂਟ ਦੇ ਵਿੱਚ ਜਦੋਂ ਹਜ਼ਾਰ ਰੁਪਏ ਤੋਂ ਵੱਧ ਜਾਂਦੇ ਆ ਪੈਸੇ, ਤਾਂ ਉਹ ਤੁਹਾਡੇ ਅਕਾਊਂਟ ਦੇ ਵਿੱਚ ਆਟੋਮੈਟਿਕਲੀ ਆ ਜਾਂਦੇ ਨੇ। ਹੁਣ ਇਹ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਕਿੰਨੇ ਚੀਨ ਚੈਨਲ ਲਿੰਕ ਤੁਸੀਂ ਸ਼ੇਅਰ ਕਰਦੇ ਹੋ, ਉਹਦੇ 'ਤੇ update ਕਰਦੇ ਹੋ। ਜਿੰਨੇ ਤੁਸੀਂ ਵੱਧ ਤੋਂ ਵੱਧ ਉੱਥੇ ਲਿੰਕ ਤੁਸੀਂ update ਕਰੋਗੇ, ਉਨੇ ਦੁੱਗਣੇ ਤੋਂ ਦੁੱਗਣਾ ਉਹ ਤੁਹਾਡਾ ਚੈਨਲ ਵਾਇਰਲ ਹੋਊਗਾ, ਲੋਕ ਉੱਥੋਂ ਚੀਜ਼ਾਂ ਬਾਏ ਕਰਨਗੇ ਤੇ ਉਹਦਾ ਜਿੰਨਾ ਵੀ ਕਮਿਸ਼ਨ ਆ ਜੀ ਉਹ ਤੁਹਾਡੇ ਅਕਾਊਂਟ ਦੇ ਵਿੱਚ ਆਉਂਦਾ ਰਹੇਗਾ। ਯਾਨੀ ਕਿ ਘੱਟੋ ਘੱਟ ਜੋ ਅੱਜ ਦੀ ਡੇਟ ਦੇ ਵਿੱਚ ਮੈਂ ਦੇਖ ਰਿਹਾ ਵਾਂ, ਲੋਕ ਉੱਥੋਂ ਘੱਟੋ ਘੱਟ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਪਲੱਸ ਰੁਪਏ ਕਮਾਉਂਦੇ ਪਏ ਨੇ, ਪੰਜਾਹ ਹਜ਼ਾਰ ਤੋਂ ਜ਼ਿਆਦਾ ਪੈਸੇ ਕਮਾ ਰਹੇ ਨੇ ਉੱਥੋਂ, ਕਿਉਂਕਿ ਹਰ ਇੱਕ ਕੋਈ ਬੰਦਾ ਔਨਲਾਈਨ ਚੀਜ਼ ਲੈਂਦਾ ਹੀ ਲੈਂਦਾ ਵਾ, ਚਾਹੇ ਉਹ ਸ਼ੂਜ਼ ਆ, ਚਾਹੇ ਕਿਸੇ ਵੀ ਤਰ੍ਹਾਂ ਦੀ ਚੀਜ਼ ਆ, ਉਹ ਬੰਦਾ ਹਰ ਇੱਕ ਚੀਜ਼ ਬਾਏ ਕਰਦਾ ਹੀ ਕਰਦਾ ਵਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਸੀਗਾ। ਅਗਰ ਤੁਹਾਨੂੰ ਇਹ ਵੀਡੀਓ ਸਮਝ ਆ ਗਈ ਹੈ ਚੰਗੀ ਤਰ੍ਹਾਂ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸੋ। ਅਗਰ ਤੁਹਾਨੂੰ ਫਿਰ ਵੀ ਇਸ ਵੀਡੀਓ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਆ ਤਾਂ ਪਲੀਜ਼ ਤੁਸੀਂ ਥੱਲੇ ਕਮੈਂਟ ਜ਼ਰੂਰ ਕਰ ਦਿਓ ਇਸ ਵੀਡੀਓ ਦੇ ਵਿੱਚ, ਜਾਂ ਤੁਸੀਂ ਮੈਨੂੰ WhatsApp ਦੇ ਉੱਤੇ ਮੇਰੇ ਨਾਲ ਸੰਪਰਕ ਵੀ ਕਰ ਸਕਦੇ ਹੋ। ਸਕਰੀਨ ਦੇ ਉੱਤੇ ਮੇਰਾ WhatsApp number ਚੱਲ ਰਿਹਾ ਵਾ, ਤੁਸੀਂ ਮੈਨੂੰ ਕਿਸੇ ਵੀ ਟਾਈਮ ਐਨੀ ਟਾਈਮ ਤੁਸੀਂ ਮੇਰੇ ਨਾਲ ਕੰਟੈਕਟ ਕਰਕੇ ਆਪਣੀ ਪ੍ਰੋਬਲਮ ਮੈਨੂੰ ਦੱਸ ਸਕਦੇ ਹੋ ਤੇ ਮੈਂ ਉਹਦਾ ਜਿੰਨਾ ਵੀ ਹੋ ਸਕੇ ਕੋਸ਼ਿਸ਼ ਕਰਾਂਗਾ ਵੀ ਤੁਹਾਡਾ ਉਹ ਪ੍ਰੋਬਲਮ ਮੈਂ ਸੋਲਵ ਕਰਾਂ ਜੀ। ਸੋ ਇਸ ਵੀਡੀਓ ਦੇ ਵਿੱਚ ਮੈਂ ਇੱਕ ਚੀਜ਼ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਵਾਂ, ਮੈਂ ਫਰਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਜੀ ਇੱਕ ਲਾਈਵ ਵਰਕਸ਼ਾਪ ਸ਼ੁਰੂ ਕਰਨ ਜਾ ਰਿਹਾ ਵਾਂ, ਜਿਹਦੇ ਵਿੱਚ ਮੈਂ ਤੁਹਾਨੂੰ ਬਹੁਤ ਸਾਰੀਆਂ ਇਹੋ ਜਿਹੀਆਂ ਔਨਲਾਈਨ ਐਪਲੀਕੇਸ਼ਨਾਂ ਦੇ ਬਾਰੇ ਦੱਸਾਂਗਾ ਜਿਹਦੇ ਵਿੱਚ ਤੁਸੀਂ ਘਰੇ ਬੈਠ ਕੇ ਤੁਸੀਂ ਚਾਰ ਤੋਂ ਪੰਜ ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਕਮਾ ਸਕਦੇ ਹੋ। ਤੇ ਉਸ ਤੋਂ ਇਲਾਵਾ ਫੇਸਬੁੱਕ, YouTube, Instagram, Telegram ਤੇ ਫੇਸਬੁੱਕ ਗਰੁੱਪ ਤੇ WhatsApp ਤੋਂ ਤੁਸੀਂ ਕਿਵੇਂ ਤੁਸੀਂ ਘਰੇ ਬੈਠ ਕੇ ਪੈਸਾ ਕਮਾ ਸਕਦੇ ਹੋ। ਅਗਰ ਤੁਸੀਂ ਵੀ ਘਰੇ ਬੈਠ ਕੇ ਲੱਖਾਂ ਰੁਪਇਆ ਕਮਾਉਣਾ ਚਾਹੁੰਦੇ ਹੋ, ਪਲੀਜ਼ ਤੁਸੀਂ ਮੇਰੀ ਉਹ ਵਰਕਸ਼ਾਪ ਜ਼ਰੂਰ ਜੁਆਇਨ ਕਰੋ। ਤੁਸੀਂ ਉਹ ਵਰਕਸ਼ਾਪ ਕਦੋਂ ਹੋਣੀ ਆ ਤੇ ਕਿੱਥੇ ਹੋਣੀ ਆ ਤੇ ਉਹਦੀ ਮੈਂ ਪੂਰੀ ਡਿਟੇਲ ਤੁਹਾਨੂੰ WhatsApp ਦੇ ਉੱਤੇ ਦੇ ਦਾਂਗਾ, ਤੁਹਾਨੂੰ ਸੈਂਡ ਕਰ ਦਾਂਗਾ। ਤੁਸੀਂ ਮੇਰੇ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਲਓ ਜੀ। ਅਗਰ ਤੁਸੀਂ ਕਲਾਸ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਅੱਜ ਹੀ ਕਾਲ ਕਰਕੇ ਤੁਸੀਂ ਆਪਣੀ ਸੀਟ ਬੁੱਕ ਕਰਵਾ ਲਵੋ, ਕਿਉਂਕਿ ਮੈਂ ਆਪਣੀ ਲਾਈਵ ਵਰਕਸ਼ਾਪ ਦੇ ਵਿੱਚ ਚਾਲੀ ਤੋਂ ਪੰਜਾਹ ਬੰਦੇ ਹੀ ਰੱਖਦਾ ਵਾਂ, ਉਸ ਤੋਂ ਬਾਅਦ ਮੈਂ ਬੰਦੇ ਨਹੀਂ ਰੱਖਦਾ ਹੈਗਾ ਜੀ, ਕਿਉਂਕਿ ਬਹੁਤ ਸਾਰੀਆਂ ਕਾਲਾਂ ਤੇ ਫੋਨ ਆ ਰਹੇ ਨੇ, ਅੱਧੀਆਂ ਸੀਟਾਂ ਆਲਰੇਡੀ ਬੁੱਕ ਹੋ ਰਹੀਆਂ ਨੇ। ਤੁਸੀਂ ਵੀ ਛੇਤੀ ਤੋਂ ਛੇਤੀ ਉਹ ਆਪਣੀ ਸੀਟ ਬੁੱਕ ਕਰਾਓ, ਲੇਟ ਨਾ ਹੋਵੋ ਜੀ, ਕਿਉਂਕਿ ਉਹ ਵਰਕਸ਼ਾਪ ਅਗਰ ਤੁਸੀਂ ਲਗਾ ਲਓਗੇ ਨਾ ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਨੂੰ ਗਰੰਟੀ ਦਿੰਦਾ ਤੁਹਾਡੀ ਜ਼ਿੰਦਗੀ ਬਦਲ ਜੇਗੀ। ਦੋ ਹਜ਼ਾਰ ਚੌਵੀ ਦੇ ਵਿੱਚ ਤੁਸੀਂ ਲੱਖਪਤੀ ਜ਼ਰੂਰ ਬਣੋਗੇ ਹੀ ਬਣੋਗੇ, ਇਹ ਮੇਰਾ ਵਾਅਦਾ ਜੀ ਤੁਹਾਡੇ ਨਾਲ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਨੂੰ ਦੇਖਿਆ, ਧੰਨਵਾਦ ਜੀ।